ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਪ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਵਡਹੰਸ ਮਹੱਲਾ ਤੀਜਾ ਛੰਤ ਦੇ ਪੰਜਵੇਂ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਮਹੱਲਾ ਤੀਜਾ ਛੰਤ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਸਚਾ ਸਉਦਾ ਹਰਿ ਨਾਮੁ ਹੈ, ਸੱਚਾ ਵਪਾਰਾ ਰਾਮ। ਗੁਰਮਤਿ ਹਰਿ ਨਾਮ ਵਣਜੀਏ, ਅਤਿ ਮੋਲ ਅਫਾਰਾ ਰਾਮ। ਸਚਾ ਸਉਦਾ ਹਰਿ ਨਾਮੁ ਹੈ, ਸੱਚਾ ਵਪਾਰਾ ਰਾਮ। ਗੁਰਮਤਿ ਹਰਿ ਨਾਮ ਵਣਜੀਏ, ਅਤਿ ਮੋਲ ਅਫਾਰਾ ਰਾਮ। ਅਤਿ ਮੋਲ ਅਫਾਰਾ ਸੱਚ ਵਪਾਰਾ, ਸੱਚ ਵਪਾਰ ਲਗੇ ਵਡਭਾਗੀ। ਅੰਤਰ ਬਾਹਰ ਭਗਤੀ ਰਾਤੇ, ਸਚ ਨਾਮ ਲਿਵ ਲਾਗੀ। ਨਦਰ ਕਰੇ ਸੋਈ ਸਚ ਪਾਏ, ਗੁਰ ਕੇ ਸ਼ਬਦ ਵਿਚਾਰਾ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਾਚੇ ਕੇ ਵਾਪਾਰਾ। ਹਉਮੈ ਮਾਇਆ ਮੈਲ ਹੈ, ਮਾਇਆ ਮੈਲ ਭਰੀਜੇ ਰਾਮ। ਗੁਰਮਤਿ ਮਤ ਮਨ ਨਿਰਮਲਾ, ਰਸਨਾ ਹਰ ਰਸ ਪੀਜੇ ਰਾਮ। ਰਸਨਾ ਹਰ ਰਸ ਪੀਜੇ ਅੰਤਰ ਭੀਜੇ, ਸਾਚ ਸ਼ਬਦ ਵਿਚਾਰੀ। ਅੰਦਰ ਖੂਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਏ ਪਨਿਹਾਰੀ। ਜਿਸ ਨਦਰ ਕਰੇ ਸੋਈ ਸਚ ਲਾਗੇ, ਰਸਨਾ ਰਾਮ ਰਵੀਜੇ। ਨਾਨਕ ਨਾਮ ਰਤੇ ਸੇ ਨਿਰਮਲ, ਹੋਰ ਹਉਮੈ ਮੈਲ ਭਰੀਜੇ। ਪੰਡਤ ਜੋਤ ਕੀ ਸਭ ਪੜ ਪੜ ਕਰਦੇ ਕੂਕਦੇ, ਪੜ ਪੜ ਕੂਕਦੇ। ਪੰਡਤ ਜੋਤ ਕੀ ਸਭ ਪੜ ਪੜ ਕੂਕਦੇ, ਕਿਸ ਪੇ ਕਰੇ ਪੁਕਾਰਾ ਰਾਮ। ਮਾਇਆ ਮੋਹ ਅੰਤਰ ਮਨ ਲਾਗੇ, ਮਾਇਆ ਕੇ ਵਪਾਰਾ ਰਾਮ। ਮਾਇਆ ਕੇ ਵਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ। ਬਿਖ ਕਾ ਕੀੜਾ ਬਿਖ ਸਿਉ ਲਾਗਾ, ਬਿਸਵਾ ਮੇ ਸਮਾਈ। ਜੋ ਤੁਰ ਲਿਖਿਆ ਸੋਈ ਕਮਾਵੇ, ਕੋਇ ਨ ਮੇਟਣ ਹਾਰਾ। ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ, ਹੋਰ ਮੂਰਖ ਕੂਕ ਮੂਏ ਗਵਾਰਾ। ਮਾਇਆ ਮੋਹ ਮਨ ਰੰਗਿਆ, ਮੋਹ ਸੁਧ ਨ ਕਾਈ ਰਾਮ। ਗੁਰਮੁਖ ਏ ਮਨ ਰੰਗੀਏ, ਦੂਜਾ ਰੰਗ ਜਾਈ ਰਾਮ। ਦੂਜਾ ਰੰਗ ਜਾਈ ਸੱਚ ਸਮਾਈ, ਸੱਚ ਭਰੇ ਭੰਡਾਰਾ। ਗੁਰਮੁਖ ਹੋਵੇ ਸੋਈ ਬੂਝੇ, ਸੱਚ ਸਵਾਰਨ ਹਾਰਾ। ਆਪੇ ਮੇਲੇ ਸੋ ਹਰ ਮਿਲੇ, ਹੋਰ ਕਹਿਣਾ ਕਿਛ ਨ ਜਾਏ। ਨਾਨਕ ਵਿਣ ਨਾਵੇ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ। ਆਪੇ ਮੇਲੇ ਸੋ ਹਰ ਮਿਲੇ, ਹੋਰ ਕਹਿਣਾ ਕਿਛ ਨ ਜਾਏ। ਨਾਨਕ ਵਿਣ ਨਾਵੇ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ।
ਸਚਾ ਸਉਦਾ ਹਰਿ ਨਾਮੁ ਹੈ, ਸੱਚਾ ਵਪਾਰਾ ਰਾਮ, ਗੁਰਮਤਿ ਹਰਿ ਨਾਮ ਵਣਜੀਏ ਅਤਿ ਮੋਲ ਅਪਾਰਾ ਰਾਮ। ਗੁਰੂ ਜੀ ਇਸ ਸ਼ਬਦ ਵਿੱਚ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਰੂਪ ਸੱਚਾ ਸੌਦਾ, ਸੱਚਾ ਵਪਾਰ ਹੈ ਜੀ। ਗੁਰੂ ਦੀ ਸਿੱਖਿਆ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਜਪਣਾ ਚਾਹੀਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਦਾ ਮੁੱਲ ਬਹੁਤ ਅਧਿਕ ਹੈ ਜੀ। ਭਾਵ ਸੱਚੇ ਗੁਰਸ਼ਬਦ Gurbani ਨਾਮ ਰੂਪ ਵਪਾਰ ਦਾ ਮੁੱਲ ਬਹੁਤ ਵੱਡਾ ਹੈ ਜੀ। ਅਤੇ ਇਸ ਸੱਚੇ ਨਾਮ ਦੇ ਵਪਾਰ ਵਿੱਚ ਲੱਗੇ ਹੋਏ ਗੁਰਮੁਖ ਸਾਧਕ ਵੱਡੇ ਭਾਗਾਂ ਵਾਲੇ ਹਨ, ਵਡਭਾਗੀ ਹਨ ਜੀ, ਜਿਨ੍ਹਾਂ ਨੇ ਸੱਚੇ ਗੁਰਸ਼ਬਦ Gurbani ਨਾਮ ਵਿੱਚ ਆਪਣੀ ਲਿਵ ਲਗਾਈ ਹੈ ਜੀ ਅਤੇ ਉਹਨਾਂ ਦੇ ਅੰਦਰ ਬਾਹਰ ਗੁਰਸ਼ਬਦ Gurbani ਨਾਮ ਭਗਤੀ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਉੱਤੇ ਪਰਮੇਸ਼ਰ ਪ੍ਰਭ ਆਪਣੀ ਕਿਰਪਾ ਕਰਦਾ ਹੈ ਜੀ, ਉਹੀ ਜੀਵ ਗੁਰੂ ਦੇ ਸ਼ਬਦ Gurbani ਨਾਮ ਨੂੰ ਵਿਚਾਰ ਕੇ ਸੱਚ ਨੂੰ ਪ੍ਰਾਪਤ ਕਰਦੇ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਸੱਚੇ ਗੁਰਸ਼ਬਦ Gurbani ਨਾਮ ਦੇ ਵਪਾਰ ਵਿੱਚ ਰੰਗੇ ਹੋਏ ਗੁਰਮੁਖਾਂ ਨੇ ਹੀ ਆਤਮਿਕ ਆਨੰਦ, ਆਤਮਿਕ ਸੁੱਖ ਪ੍ਰਾਪਤ ਕੀਤਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹਉਮੈ ਮਾਇਆ ਦੀ ਮੈਲ ਹੈ ਜੀ ਅਤੇ ਇਸ ਮਾਇਆ ਵੀ ਮੈਲ ਨਾਲ ਮਨ ਤਨ ਭਰਿਆ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰੂ ਦੀ ਮੱਤ ਸਿੱਖਿਆ ਨਾਲ, ਗੁਰਸ਼ਬਦ Gurbani ਨਾਮ ਨਾਲ ਮਨ ਪਵਿੱਤਰ ਹੋ ਜਾਂਦਾ ਹੈ ਜੀ ਅਤੇ ਜੀਭ ਪਰਮੇਸ਼ਰ ਹਰ ਰਸ ਪੀਂਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਇਸ ਜੀਭ ਰਸਨਾ ਦੇ ਪਰਮੇਸ਼ਰ ਹਰ ਰਸ ਰੂਪ ਨਾਮ ਜਪਣ ਨਾਲ ਉਸ ਦਾ ਅੰਦਰ ਭਿੱਜ ਜਾਂਦਾ ਹੈ ਜੀ। ਭਾਵ ਗੁਰਸ਼ਬਦ Gurbani ਨਾਮ ਨਾਲ ਵਿਰਾਗ ਪੈਦਾ ਹੁੰਦਾ ਹੈ ਜੀ ਅਤੇ ਸੱਚੇ ਗੁਰਸ਼ਬਦ Gurbani ਨਾਮ ਨਾਲ ਉਹਨਾਂ ਗੁਰਮੁਖਾਂ ਦੀ ਲਿਵ ਲੱਗ ਜਾਂਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਮਨੁੱਖ ਦੇ ਹਿਰਦੇ ਅੰਦਰ ਗੁਰਸ਼ਬਦ Gurbani ਨਾਮ ਰੂਪ ਅੰਮ੍ਰਿਤ ਦਾ ਭਰਿਆ ਹੋਇਆ ਖੂਹ ਭਾਵ ਖਜ਼ਾਨਾ ਹੈ ਜੀ ਅਤੇ ਗੁਰਸ਼ਬਦ Gurbani ਨਾਮ ਦੁਆਰਾ ਸੁਰਤ ਰੂਪ ਪਨਿਹਾਰਨ ਗੁਰਸ਼ਬਦ Gurbani ਨਾਮ ਅੰਮ੍ਰਿਤ ਰੂਪ ਜਲ ਕੱਢ ਕੇ ਪੀਂਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਉੱਤੇ ਪਰਮੇਸ਼ਰ ਪ੍ਰਭ ਆਪਣੀ ਮਿਹਰ ਕਿਰਪਾ ਕਰਦਾ ਹੈ ਜੀ, ਉਹੀ ਜੀਵ ਇਸ ਸੱਚੇ ਗੁਰਸ਼ਬਦ Gurbani ਨਾਮ ਵਿੱਚ ਲੱਗਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਉਸ ਜੀਵ ਉਸ ਰਸਨਾ ਦੁਆਰਾ ਸਦਾ ਗੁਰਸ਼ਬਦ Gurbani ਨਾਮ ਦੇ ਗੁਣ ਹੁੰਦੇ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਜੋ ਗੁਰਸ਼ਬਦ Gurbani ਨਾਮ ਦੇ ਪ੍ਰੇਮ ਰੰਗ ਵਿੱਚ ਰੰਗੇ ਗਏ ਹਨ ਜੀ, ਉਹ ਗੁਰਮੁਖ ਪਵਿੱਤਰ ਹਨ ਜੀ। ਬਾਕੀ ਸਾਰੀ ਲੁਕਾਈ ਹਉਮੈ ਦੀ ਮੈਲ ਨਾਲ ਭਰੀ ਹੋਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਕਈ ਵਿਦਵਾਨ ਧਰਮ ਗ੍ਰੰਥ ਪੜ੍ਹ ਪੜ੍ਹ ਕੇ ਕੂਕਦੇ ਹਨ ਜੀ, ਬਹੁਤ ਉੱਚੇ ਉੱਚੇ ਬੋਲਦੇ ਹਨ ਕਿ ਉਹ ਬੜੇ ਪੜ੍ਹੇ ਲਿਖੇ ਹੋਏ ਹਨ, ਉਹਨਾਂ ਨੇ ਬੜੇ ਧਰਮ ਗ੍ਰੰਥ ਵਿਚਾਰੇ ਹਨ। ਗੁਰੂ ਜੀ ਆਖਦੇ ਹਨ, ਪਰ ਉਹਨਾਂ ਦੇ ਅੰਦਰ ਮਾਇਆ ਦੇ ਮੋਹ ਦੀ ਮੈਲ ਲੱਗੀ ਹੁੰਦੀ ਹੈ ਜੀ ਅਤੇ ਉਹ ਮਾਇਆ ਦਾ ਹੀ ਵਪਾਰ ਕਰਦੇ ਹਨ ਜੀ। ਗੁਰੂ ਜੀ ਆਖਦੇ ਹਨ, ਅਜਿਹੇ ਵਿਦਵਾਨਾਂ ਨੂੰ ਜਗ ਸੰਸਾਰ ਵਿੱਚ ਮਾਇਆ ਦਾ ਵਪਾਰ ਹੀ ਚੰਗਾ ਲੱਗਦਾ ਹੈ ਜੀ ਅਤੇ ਉਹ ਉਸ ਕਰਕੇ ਆਉਂਦੇ ਜਾਂਦੇ ਦੁੱਖ ਪਾਉਂਦੇ ਹਨ ਜੀ। ਭਾਵ ਵਿਸ਼ ਦਾ ਕੀੜਾ ਵਿਸ਼ ਨਾਲ ਲੱਗਿਆ ਹੁੰਦਾ ਹੈ ਜੀ ਅਤੇ ਵਿਸ਼ ਦਾ ਕੀੜਾ ਗੰਦਗੀ ਵਿੱਚ ਹੀ ਸਮਾਉਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਧੁਰ ਦਰਗਾਹ ਤੋਂ ਲਿਖਿਆ ਹੁੰਦਾ ਹੈ ਜੀ, ਜੀਵ ਪ੍ਰਾਣੀ ਉਹੀ ਕਮਾਉਂਦਾ ਹੈ ਜੀ, ਉਸ ਨੂੰ ਕੋਈ ਮਿਟਾ ਨਹੀਂ ਸਕਦਾ ਜੀ। ਨਾਨਕ ਦਾ ਕਥਨ ਹੈ ਜੀ ਕਿ ਜੋ ਜੀਵ ਗੁਰਸ਼ਬਦ Gurbani ਨਾਮ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਹਨ ਜੀ, ਉਹ ਸਦਾ ਸੁੱਖ ਪਾਉਂਦੇ ਹਨ ਜੀ। ਬਾਕੀ ਹੋਰ ਮੂਰਖ ਗਵਾਰ ਕੂਕਦੇ ਕੂਕਦੇ ਮਰ ਗਏ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਜੀਵਾਂ ਨੇ ਮਾਇਆ ਦੇ ਮੋਹ ਵਿੱਚ ਆਪਣਾ ਮਨ ਰੰਗਿਆ ਹੋਇਆ ਹੈ ਜੀ, ਉਹਨਾਂ ਨੂੰ ਉਹ ਮਾਇਆ ਦਾ ਮੋਹ ਖੁਆਰ ਕਰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰੂ ਦੇ ਉਪਦੇਸ਼ ਗੁਰਸ਼ਬਦ Gurbani ਨਾਲ ਜੇ ਅਸੀਂ ਆਪਣਾ ਮਨ ਰੰਗ ਲਈਏ ਜੀ, ਤਾਂ ਦਵੈਤ ਭਾਵਾਂ ਵਾਲਾ ਰੰਗ ਚਲਾ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਦਵੈਤ ਭਾਵਾਂ ਦੇ ਰੰਗ ਦੇ ਖਤਮ ਹੋਣ ਨਾਲ ਸੱਚਾ ਗੁਰਸ਼ਬਦ Gurbani ਨਾਮ ਦੁਆਰਾ ਸੱਚ ਵਿੱਚ ਸਮਾਈ ਹੋ ਜਾਂਦੀ ਹੈ ਜੀ ਅਤੇ ਸੱਚੇ ਗੁਰਸ਼ਬਦ Gurbani ਨਾਮ ਦੇ ਭਰੇ ਹੋਏ ਭੰਡਾਰ ਪ੍ਰਾਪਤ ਹੋ ਜਾਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਗੁਰਮੁਖ ਜੀਵ ਇਸ ਤਰ੍ਹਾਂ ਵਾਸਤਵਿਕਤਾ ਨੂੰ ਸਮਝ ਲੈਂਦੇ ਹਨ ਜੀ ਅਤੇ ਸੱਚੇ ਗੁਰਸ਼ਬਦ Gurbani ਨਾਮ ਨਾਲ ਆਪਣੇ ਜੀਵਨ ਨੂੰ ਸਵਾਰ ਲੈਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਨੂੰ ਪਰਮੇਸ਼ਰ ਪ੍ਰਭ ਆਪ ਮੇਲਦਾ ਹੈ ਜੀ, ਉਹੀ ਪਰਮੇਸ਼ਰ ਹਰ ਨੂੰ ਮਿਲਦੇ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਪਰਮੇਸ਼ਰ ਪ੍ਰਭ ਨੇ ਕਈਆਂ ਨੂੰ ਸੱਚੇ ਗੁਰਸ਼ਬਦ Gurbani ਨਾਮ ਤੋਂ ਬਿਨਾਂ ਭਰਮਾਂ ਭੁਲੇਖਿਆਂ ਵਿੱਚ, ਮਾਇਆਵੀ ਵਿਕਾਰਾਂ ਵਿੱਚ ਭੁਲਾਇਆ ਹੋਇਆ ਹੈ ਜੀ ਅਤੇ ਕਈ ਸੱਚੇ ਗੁਰਸ਼ਬਦ Gurbani ਨਾਮ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਇਸ ਜਗਤ ਸੰਸਾਰ ਵਿੱਚ ਜੀਵ ਮਨੁੱਖ ਨੂੰ ਜੀਵਨ ਬਤੀਤ ਕਰਨ ਦੇ ਮੁੱਖ ਤੌਰ ਤੇ ਦੋ ਹੀ ਸਾਧਨ ਹਨ ਜੀ। ਇੱਕ ਹੈ ਸੱਚੇ ਗੁਰਸ਼ਬਦ Gurbani ਨਾਮ ਸਿਮਰਨ, ਦੂਜਾ ਹੈ ਮਾਇਆਵੀ ਵਿਕਾਰ ਭੋਗ ਵਿਲਾਸ ਵਿੱਚ ਲੀਨ ਹੋਣ ਦਾ। ਫਿਰ ਗੁਰੂ ਜੀ ਆਖਦੇ ਹਨ, ਕਈ ਜੀਵ ਗੁਰਸ਼ਬਦ Gurbani ਨਾਮ ਸਿਮਰਨ ਪਰਮੇਸ਼ਰ ਹਰ ਭਗਤੀ ਨਾਲ ਪਰਮੇਸ਼ਰ ਵਿੱਚ ਹੀ ਲੀਨ ਹੋ ਜਾਂਦੇ ਹਨ। ਫਿਰ ਗੁਰੂ ਜੀ ਆਖਦੇ ਹਨ, ਪਰ ਮਨੁੱਖ ਜੀਵ ਮਾਇਆਵੀ ਵਿਸ਼ੇ ਵਿਕਾਰਾਂ ਨਾਲ ਕੁਰਾਹੇ ਪੈ ਜਾਂਦੇ ਹਨ ਜੀ ਅਤੇ ਆਪਣਾ ਮਨੁੱਖਾ ਜਨਮ ਮਨੋਰਥ ਅਸਫਲ ਕਰ ਲੈਂਦੇ ਹਨ ਜੀ, ਕਿਉਂਕਿ ਮਨੁੱਖ ਦੇ ਮਨ ਅੰਦਰ ਮਾਇਆਵੀ ਮੋਹ ਦੇ ਵਿਕਾਰਾਂ ਕਰਕੇ ਹਉਮੈ ਦੀ ਮੈਲ ਲੱਗੀ ਹੋਈ ਜਾਂਦੀ ਹੈ ਜੀ ਅਤੇ ਜਦ ਤੱਕ ਇਹ ਹਉਮੈ ਦੀ ਮੈਲ ਨਹੀਂ ਉਤਰਦੀ ਜੀ, ਮਨ ਸਾਫ਼ ਨਹੀਂ ਹੁੰਦਾ, ਤਦ ਤੱਕ ਸੱਚੇ ਗੁਰਸ਼ਬਦ Gurbani ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਦੇ ਵੱਸ ਸਭ ਕੁਝ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਨੂੰ ਪਰਮੇਸ਼ਰ ਹਰ ਸਨਮਾਰਗ ਤੇ ਪਾਉਂਦਾ ਹੈ, ਉਹ ਹੀ ਗੁਰਸ਼ਬਦ Gurbani ਨਾਮ ਦੇ ਪ੍ਰੇਮ ਰੰਗ ਵਿੱਚ ਰੰਗਦੇ ਹਨ ਜੀ ਅਤੇ ਪਰਮੇਸ਼ਰ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।